ਜੈ ਸ਼੍ਰੀ ਰਾਮ। ਅੱਜ ਦੇ ਖੁਸ਼ੀ ਦੇ ਪਲ ਜਿਹੜੇ ਨੇ, ਬਹੁਤ ਹੀ ਆਨੰਦ ਆਇਆ। ਅੱਜ ਸਭਾ, ਦੈਨਿਕ ਪ੍ਰਾਰਥਨਾ ਸਭਾ, ਰਾਮਨੌਮੀ ਦੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ, ਅਸੀਂ ਆਪਣਾ ਪੂਰਾ ਵਿਸ਼ਵਾਸ ਦਿੰਦੇ ਹਾਂ ਕਿ ਅਸੀਂ ਸਭਾ ਦੇ ਨਾਲ ਆ ਔਰ ਪੂਰਾ ਦਿਲੋਂ ਮਨੋਂ ਨਾਲ ਆ। ਔਰ ਜਿਹੜੀ ਆ ਰਾਮਨੌਮੀ ਇਸ ਵਾਰ ਹੋਣੀ ਹੈ, ਉਹਦੇ ਵਿੱਚ ਅਸੀਂ ਸਭਾ ਦੇ ਮੈਂਬਰਾਂ ਨੇ ਜੋ ਡਿਸਾਈਡ ਕੀਤਾ, ਬੈਸਟ ਟੂ ਬੈਸਟ ਕਰਨਾ ਹੈ, ਜਿਹੜਾ ਸਾਡੇ ਪੂਰੇ ਪੰਜਾਬ ਦੇ ਵਿੱਚ ਨੰਬਰ 1 ਹੋਵੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ ਜੀ। ਅੱਜ ਬਹੁਤ ਹੀ ਮਨ ਖੁਸ਼ ਹੋਇਆ ਹੈ ਕਿ ਹਰ ਸਾਲ ਦੀ ਤਰ੍ਹਾਂ ਜੋ ਦੈਨਿਕ ਪ੍ਰਾਰਥਨਾ ਸਭਾ ਵੱਲੋਂ ਇੱਕ ਬਹੁਤ ਹੀ ਅੱਛਾ ਉਪਰਾਲਾ ਕੀਤਾ ਜਾ ਰਿਹਾ ਔਰ ਬਹੁਤ ਅੱਛਾ ਆਯੋਜਨ ਕੀਤਾ ਜਾ ਰਿਹਾ ਕਿ ਜਿਹੜੇ ਰਾਮਨੌਮੀ ਦੇ ਵਿੱਚ ਜਿਤਨੇ ਵੀ ਸਾਡੇ ਰਾਮਲੀਲਾ ਕਮੇਟੀਆਂ ਹਨ ਜਾਂ ਹੋਰ ਜਿਹੜੇ ਸਹਿਯੋਗ ਕਰਦੇ ਹਨ, ਉਹਨਾਂ ਨੂੰ ਸਨਮਾਨਿਤ ਕਰਨ ਦਾ ਜੋ ਪ੍ਰੋਗਰਾਮ ਹੈ, ਇੱਕ ਬਹੁਤ ਅੱਛਾ ਉਪਰਾਲਾ। ਇਹਦੇ ਨਾਲ ਸਮਾਜ ਨੂੰ ਇੱਕ Navi Disha ਮਿਲਦੀ ਹੈ ਔਰ ਉਤਸ਼ਾਹ ਵੱਧਦਾ ਕੰਮ ਕਰਨ ਵਾਲੇ ਦਾ ਵੀ। ਔਰ ਮੈਂ ਸਮਝਦਾ ਕਿ ਐਸੇ ਉਪਰਾਲੇ ਜਿਹੜੇ ਨੇ ਬਹੁਤ ਵਧੀਆ ਤਰੀਕੇ ਨਾਲ ਹੁੰਦੇ ਰਹਿਣੇ ਚਾਹੀਦੇ ਨੇ। ਇਹ ਇੱਕ ਉਪਰਾਲਾ ਐਸਾ ਹੈ ਜਿਹਦੇ ਨਾਲ ਸਮਾਜ ਨੂੰ ਜੋੜ ਕੇ ਰੱਖਣ ਦਾ ਇੱਕ ਬਹੁਤ ਵਧੀਆ ਮਾਧਿਅਮ ਹੈ। ਮੈਂ ਦੈਨਿਕ ਪ੍ਰਾਰਥਨਾ ਸਭਾ ਦੇ ਅਸ਼ੋਕ ਅਗਰਵਾਲ ਜੀ ਔਰ ਕੇ ਐਲ ਗੁਪਤਾ ਜੀ, ਭਨੋਟ ਜੀ ਔਰ ਤਮਾਮ ਜਿੰਨੇ ਵੀ ਇਹਨਾਂ ਦੀ ਦਰਜਾ ਬਦਰਜਾ ਜੋ ਇਹਨਾਂ ਦੇ ਪਦ ਅਧਿਕਾਰੀ ਹਨ, ਉਹ ਬਹੁਤ ਹੀ ਵਧਾਈ ਦੇ ਪਾਤਰ ਹਨ ਔਰ ਮੈਂ ਇਸ ਪ੍ਰੋਗਰਾਮ ਦਾ ਇਹਨਾਂ ਨੂੰ ਬਹੁਤ ਬਹੁਤ ਵਧਾਈ ਔਰ ਸ਼ੁਭ ਕਾਮਨਾਵਾਂ ਦਿੰਦਾ ਹਾਂ।
ਸਾਡੇ ਦਰਸ਼ਕਾਂ ਨੂੰ ਨਾ ਮਾਸ਼ਾ ਗੋਕਲ ਜੀ ਬਾਰੇ ਦੋ ਸ਼ਬਦ ਜ਼ਰੂਰ ਆਖ ਦਿਓ ਜੀ।
ਹਾਂਜੀ, ਦੇਖੋ, ਮਾਸ਼ਾ ਜੀ ਸਾਡੇ ਪ੍ਰੇਰਨਾ ਸਰੋਤ ਹੈ। ਸਾਡੇ ਬਹੁਤ ਹੀ ਯਾਨੀ ਕਿ ਜੀਵਨ ਦੇ ਵਿੱਚ ਅਗਰ ਕੋਈ ਅਸੀਂ ਸਮਾਜ ਦੇ ਵਿੱਚ ਕੋਈ ਥੋੜ੍ਹਾ ਬਹੁਤਾ ਸਮਾਜ ਸੇਵਾ ਦਾ ਕੰਮ ਕਰ ਰਹੇ ਹਾਂ, ਇਹ ਸਿਰਫ ਮਾਸ਼ਾ ਜੀ ਦੀ ਬਦੌਲਤ ਹੈ, ਕਿਉਂਕਿ ਮੈਂ ਤਾਂ ਬਚਪਨ ਦੇ ਵਿੱਚ ਹੀ ਉਹਨਾਂ ਕੋਲੋਂ ਬਹੁਤ ਸਿੱਖਿਆ ਗ੍ਰਹਿਣ ਕੀਤੀ ਔਰ ਬਹੁਤ ਹੀ ਉਹਨਾਂ ਨੇ ਸਾਨੂੰ ਜੀਵਨ ਜੀਣ ਦੇ ਇੱਕ ਐਸੇ ਕੋਈ ਤਰੀਕੇ ਦੱਸੇ ਜਿਹੜੇ ਅੱਜ ਵੀ ਅਸੀਂ ਜੀਵਨ 'ਚ ਆਪਣੇ ਅਪਣਾ ਰਹੇ ਹਾਂ ਔਰ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲਦੇ ਪਏ ਹਾਂ। ਅਸੀਂ ਉਹਨਾਂ ਦੀ ਜੋ ਆਤਮਾ ਹੈ, ਉਹ ਪਰਮਾਤਮਾ ਦੇ ਅੱਗੇ ਅਰਦਾਸ ਕਰਨੇ ਹਾਂ ਕਿ ਉਸ ਆਤਮਾ, ਪੁੰਨ ਆਤਮਾ ਨੂੰ ਸਾਡੇ ਆਪਣਾ ਹਮੇਸ਼ਾ ਹੀ ਅਸੀਂ ਉਹਨੂੰ ਯਾਦ ਕਰਦੇ ਰਹਾਂਗੇ, ਆਪਣੇ ਚਰਨਾਂ 'ਚ ਨਿਵਾਸ ਦੇਣ ਔਰ ਹਮੇਸ਼ਾ ਹੀ ਉਹਨਾਂ ਦੀ
ਦੈਨਿਕ ਪ੍ਰਾਰਥਨਾ ਸਭਾ 'ਚ ਕਾਫੀ ਸਹਿਯੋਗ ਰਿਹਾ ਜੀ ਮਾਸ਼ਾ ਗੋਕਲ ਜੀ ਦਾ।
ਹਾਂਜੀ, ਬਿਲਕੁਲ ਜੀ, ਮਾਸ਼ਾ ਗੋਕਲ ਚੰਦ ਜੀ ਦਾ ਤੇ ਸਮਝ ਲਓ ਕਿ ਉਹ ਇੱਕ ਫਾਊਂਡਰ ਨੇ ਇਸ ਸੰਸਥਾ ਦੇ, ਸੋ ਉਹਨਾਂ ਨੇ ਨੀਂਹ ਪੱਥਰ ਰੱਖਿਆ ਔਰ ਬਾਕੀ ਅਸ਼ੋਕ ਅਗਰਵਾਲ ਜੀ, ਉਹ ਸਾਰੀ ਟੀਮ ਜਿਹੜੀ ਹੈ ਬਹੁਤ ਹੀ ਉਹਨਾਂ ਦੇ ਨਕਸ਼ੇ ਕਦਮ ਚੱਲਦੇ ਵਧੀਆ ਕੰਮ ਕਰ ਰਹੇ ਨੇ ਔਰ ਸਾਡੇ ਸ਼ਹਿਰ ਵਾਸੀਆਂ ਨੂੰ ਇਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ।
ਕਾਫੀ ਰਾਮਨਵਮੀ ਦੇ ਉਪਲਕਸ਼ ਦੇ ਵਿੱਚ।